ਕਹਿੰਦੇ ਦਾਨ ਕਰਨ ਵਾਲਾ ਨਾ ਕੋਈ ਵੱਡਾ ਛੋਟਾ ਨਹੀਂ ਹੁੰਦਾ, ਦਾਨ ਕਰਨ ਵਾਲੀ ਨੀਤ ਚਾਹੀਦੀ ਆ। ਵੀਡੀਓ ਚੱਲੀ ਜਾਂਦੀ ਆ ਨਾ, ਲਾਈਨਾਂ ਲੱਗੀਆਂ ਪਈਆਂ। ਲਾਈਨਾਂ ਪਹਿਲਾਂ ਤਾਂ ਤੁਸੀਂ ਵੀਡੀਓ ਨਾਲ ਨਾਲ ਚੱਲੀ ਜਾਂਦੀ ਆ, ਦੇਖੀ ਜਾਇਓ। ਤੇ ਆਹ ਲਾਈਨਾਂ ਜਿਹੜੀਆਂ ਲੱਗੀਆਂ ਨੇ ਉਹ ਇੱਕ ਦਾਨੀ ਨੇ ਲਵਾਤੀਆਂ, ਕਿਉਂਕਿ ਗੋਲ ਗੱਪਿਆਂ ਦੀ ਰੇਹੜੀ ਤੇ ਇਹ ਦਾਨ ਕਰ ਰਿਹਾ। ਸਭ ਤੋਂ ਪਹਿਲਾਂ ਦਾਨ ਕਰਨ ਦਾ ਮਕਸਦ ਕੀ ਸੀ? ਵੀ ਖੁਸ਼ੀ ਆ, ਅਪਾਰ ਖੁਸ਼ੀ ਉਸ ਗੱਲ ਦੀ ਕਿ ਜੈ ਸ਼੍ਰੀ ਰਾਮ ਦੇ ਨਾਅਰੇ ਵੀ ਲਾਈ ਜਾਂਦਾ ਸੀ ਤੇ ਨਾਲੇ ਸਾਰਿਆਂ ਨੂੰ ਗੋਲ ਗੱਪੇ ਦੇ ਭੱਲੇ ਬਣਾ ਕੇ ਖਵਾਈ ਜਾਂਦਾ। ਆਹ ਦੇਖ ਲਓ ਤੁਸੀਂ ਤਸਵੀਰਾਂ ਨੇ, ਇਹ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਵੀ ਰਾਮ ਭਗਤ ਬੈਠੇ ਨੇ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਆਪਣਾ ਪਿਆਰ ਦਿਖਾ ਰਹੇ ਸੀ। ਪਰ ਆ ਕਹਿੰਦੇ ਨਹੀਂ ਹੁੰਦੇ ਵੀ ਕੰਮ ਚਾਹੇ ਛੋਟਾ ਵੱਡਾ ਹੈ ਕੋਈ ਚੱਕਰ ਨਹੀਂ, ਪਰ ਨੀਤ ਜਿਹੜੀ ਆ ਉਹ ਵੱਡੀ ਹੋਣੀ ਚਾਹੀਦੀ ਹੈ। ਇਹਨੇ ਸੋਚਿਆ ਕਿ ਯਾਰ ਆਪਦੇ ਵੱਲੋਂ ਕੁਛ ਤਾਂ ਯੋਗਦਾਨ ਪਾਵਾਂ, ਤਾਂ ਇਹਨੇ ਜਿੰਨੀ ਰੇਹੜੀ ਤਿਆਰ ਕਰਕੇ ਲਿਆਇਆ ਸੀ, ਚਾਹੇ ਉਹਦਾ ਪੰਜ ਹਜ਼ਾਰ ਦਾ ਸੀ ਚਾਹੇ ਦਸ ਹਜ਼ਾਰ ਦਾ ਮਾਲ ਪਿਆ ਸੀ, ਇਹਨੇ ਗੋਲ ਗੱਪੇ ਤੇ ਭੱਲੇ ਜਿਹੜੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਫ੍ਰੀ ਕਰਤੇ। ਕਹਿੰਦਾ ਵੀ ਕੋਈ ਵੀ ਆਓ ਬਸ ਜੈ ਸ਼੍ਰੀ ਰਾਮ ਬੋਲੋ ਤੇ ਖਾਓ ਬਸ। ਇੰਨਾ ਕੁ ਦੇਖੋ ਤੁਸੀਂ ਜਿਹੜਾ ਪਿਆਰ ਹੈ ਆਪਣੇ ਭਗਵਾਨ ਦੇ ਲਈ ਕਿੰਨਾ ਹੋ ਸਕਦਾ। ਤਾਂ ਪਹਿਲਾਂ ਤਾਂ ਵੀਡੀਓ ਦੋਸਤੋ ਅਜਿਹੇ ਭਗਤ ਲਈ ਸ਼ੇਅਰ ਕਰ ਦਿਓ ਯਾਰ, ਇਹ ਕੋਈ ਦਾਨ ਕਹਿੰਦੇ ਛੋਟਾ ਵੱਡਾ ਨਹੀਂ ਹੁੰਦਾ। ਪਹਿਲਾਂ ਤਾਂ ਆਹ ਬਾਈ ਦੇ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਫਿਰ ਦੇਖੋ ਤੁਸੀਂ ਪੂਰੀ ਵੀਡੀਓ ਵੀ।
राम जी की आने की खुशी में जय श्री राम, जय श्री राम।
सारा दिन लंगर, आज सारा दिन लंगर चलेगा फ्री?
हाँ, हाँ, सारी रात,
सारी रात भी,
सारा दिन सारी रात,
सारी रात सारा दिन लंगर,
सारा दिन सारी रात।
ये खुशी का इजहार है, कितनी खुशी हुई है?
बहुत बहुत ज्यादा खुशी है, बहुत ज्यादा, बता नहीं सकते कितनी खुशी हुई है, बयान नहीं कर सकते हम कितनी ज्यादा खुशी है।
ਬਾਈ ਕਹਿੰਦਾ ਵੀ ਕੋਈ ਚੱਕਰ ਨਹੀਂ, ਕਹਿੰਦਾ ਜਿੰਨਾ ਕੁ ਯੋਗਦਾਨ ਪਾ ਸਕਦੇ ਆ ਉਨਾ ਕੁ ਪਾਵਾਂਗੇ ਜ਼ਰੂਰ। ਆ ਵੀਡੀਓ ਦੇ ਵਿੱਚ ਦੇਖੀ ਜਾਓ ਤੁਸੀਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਆ ਵੀਡੀਓ ਦੇ ਵਿੱਚ ਹੈ। ਆ ਬਾਈ ਕਹਿੰਦਾ ਕਹਿੰਦਾ ਰਾਮ ਵਾਸਤੇ ਕੁਛ ਵੀ ਨਿਛਾਵਰ ਕਰ ਦਾਂਗੇ, ਤੇ ਇਹਨੇ ਬਾਈ ਆਪਦੀ ਰੇਹੜੀ ਤੇ ਜਿਹੜਾ ਸਮਾਨ ਪਿਆ ਸੀ ਉਸ ਦਿਨ ਦਾਨ ਹੀ ਕਰਤਾ। ਕਹਿੰਦਾ ਵੀ ਆਪਾਂ ਜਿਹੜੀ ਖੁਸ਼ੀ ਆ ਲੋਕਾਂ ਨਾਲ ਸਾਂਝੀ ਕਰਨੀ ਆ, ਤੇ ਲਾਈਨਾਂ ਲੱਗੀਆਂ। ਜਦੋਂ ਇਹਨੇ ਦੱਸਿਆ ਕਿ ਅੱਜ ਗੋਲ ਗੱਪੇ ਦੇ ਭੱਲੇ ਫ੍ਰੀ ਨੇ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ, ਲਗਾਤਾਰ ਅੱਤ ਮਚਾ ਰੱਖੀ ਹੈ, ਕਿਉਂਕਿ ਭਗਤ ਪਰੇ ਤੋਂ ਪਰੇ ਨੇ। ਤੇ ਦੋਸਤੋ ਅਜਿਹੇ ਭਗਤ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਇਸ ਦੀ ਵੀਡੀਓ ਜਿਹੜੀ ਆ ਉਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਭਗਤ ਤੱਕ ਪਹੁੰਚ ਸਕੇ ਕਿ ਦਾਨੀ ਕੋਈ ਵੱਡਾ ਛੋਟਾ ਨਹੀਂ ਹੁੰਦਾ, ਜਿਹਦੀ ਜਿੰਨੀ ਗੁੰਜਾਇਸ਼ ਹੈ ਉਨਾ ਕੁ ਦਾਨ ਕਰਦਾ ਹੁੰਦਾ। ਇਹਨੇ ਖੁਸ਼ੀ ਆਪਦੀ ਦਿਖਾਈ ਤਾਂ ਸਾਰੇ ਗੋਲ ਗੱਪੇ ਭੱਲੇ ਜਿਹੜੇ ਆ ਉਹ ਰੇਹੜੀ ਤੇ ਦਾਨ ਹੀ ਕਰਤੇ। ਕਹਿੰਦਾ ਵੀ ਆ ਜਾਓ ਜਿਹਨੇ ਖਾਣਾ ਜੈ ਸ਼੍ਰੀ ਰਾਮ ਬੋਲ ਕੇ ਗੋਲ ਗੱਪੇ ਤੇ ਭੱਲੇ ਖਾ ਲਓ। ਇਹ ਪਿਆਰ ਹੈ ਆਪਦੇ ਭਗਵਾਨ ਦੇ ਲਈ। ਤਾਂ ਦੋਸਤੋ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।